ਓ ਜੀਜਿਆ, ਓ ਜੀਜਿਆ, ਮੇਰੀ ਗੱਲ ਸੁਣ। ਓ ਤੂੰ ਭੈਣ ਸਿੰਮੋ ਨੂੰ ਬਾਹਲੀ ਸਿਰ ਤੇ ਚੜਾ ਰੱਖਿਆ, ਕਦੇ ਭੁਜੀਆ ਲਿਆ ਕੇ ਦਿੰਨਾ, ਕਦੇ ਕੁਛ ਲਿਆ ਕੇ ਦਿੰਨਾ ਖਾਣ ਨੂੰ, ਮੈਨੂੰ ਕੁਛ ਨਹੀਂ ਲਿਆ ਕੇ ਦਿੰਦਾ। ਮੈਂ ਤੈਨੂੰ ਐਂ ਕਿਹਾ ਸੀ ਵੀ ਮੈਨੂੰ ਨਵੀਂ ਪੈਂਟ ਸ਼ਰਟ ਦਵਾ ਲਿਆ, ਤੂੰ ਕਹਿੰਦਾ ਮੇਰੇ ਵਾਲੇ ਪਾ ਲਿਆ ਕਰ। ਇਹ ਕੋਈ ਗੱਲ ਬਣੀ ਜੀਜੇ?
ਵੇ ਵੀਰਾ, ਮੇਰੀ ਗੱਲ ਸੁਣ, ਬਾਈ ਜਾ ਚੁੱਪ ਕਰਕੇ। ਕਿਉਂ ਤੂੰ ਮੋਹ ਕਰਦਾ ਹੁੰਨਾਗਾ, ਕਲੇਸ਼ ਪਵਾਈ ਜਾਂਦਾ ਰਹਿਣਾ? ਖਾ ਪੀ ਲਿਆ ਕਰਨ ਦੇ ਮੈਨੂੰ। ਜਦੋਂ ਤੇ ਦੇਖ ਲਾ, ਤੂੰ ਤਾਂ ਮੇਰੀ ਚੀਜ਼ਾਂ ਦੀ ਨੀਤ ਸਿੱਟੀ ਜਾਂਦਾ। ਮੈਂ ਤੇਰੇ ਜੀਜੇ ਨੂੰ ਵੀ ਕਿਹਾ ਸੀ, ਉਹਨੂੰ ਵੀ ਦੇ ਦੇ, ਅੰਦਰ ਬੈਠਾ ਗਾ, ਕਿਤੇ ਉੱਤੋਂ ਦੀ ਆ ਗਿਆ, ਆ ਗਿਆ ਤੂੰ ਤਾਂ ਉੱਤੋਂ ਦੀ। ਉਹ ਮੇਰਿਆ ਸਾਲਿਆ, ਉਹ ਮੇਰਿਆ ਸਾਲਿਆ, ਤੈਨੂੰ ਵੀਹ ਵਾਰੀ ਕਿਹਾ ਵੀ ਤੂੰ ਨਾ ਟੋਕਿਆ ਕਰ ਖਾਣ ਪੀਣ ਵਾਲਿਆਂ ਚ ਵੀ ਚੀਜ਼ਾਂ ਨੂੰ। ਆ ਦੇਖ ਲੈ ਤੂੰ, ਸਿੰਮੋ ਨੂੰ ਜਮੇ ਨਹੀਂ ਕੋਈ ਖੁਰਾਕ ਲੱਗਦੀ। ਦੇਖ ਲੈ ਦਿਨੋਂ ਦਿਨ ਐ ਹੋਈ ਜਾਂਦੀ ਆ ਡੱਕੇ ਵਾਂਗੂ। ਤੂੰ ਨਾ ਬਾਹਲਾ ਨਾ ਟੋਕਿਆ ਕਰ, ਤੂੰ ਬਹਿ ਜਾ ਕਰ ਚੁੱਪ ਕਰਕੇ।
ਉਹ ਜੀਜੇ, ਮੇਰੀ ਗੱਲ ਸੁਣ, ਤੂੰ ਚੱਲ ਖਾਣ ਪੀਣ ਵਾਲੀਆਂ ਗੱਲਾਂ ਤਾਂ ਇੱਕ ਪਾਸੇ ਆ, ਤੂੰ ਐਂ ਕਰ, ਮੈਨੂੰ ਨਵੀਂ ਪੈਂਟ ਸ਼ਰਟ ਦਵਾ ਕੇ ਲਿਆ ਨਾ, ਮੈਂ ਉੱਥੇ ਮੇਲੇ ਤੇ ਜਾਊਂਗਾ, ਮੂਹਰੇ ਮੇਲਾ ਆਉਂਦਾ। ਓਏ ਹਜੇ ਮੇਰਾ ਹੱਥ ਤੰਗ ਆ। ਮੇਰੀ ਗੱਲ ਸੁਣ, ਜਦੋਂ ਚਾਰ ਪੈਸੇ ਆ ਗਏ ਨਾ, ਤੈਨੂੰ ਜੀਨ ਦੀ ਪੈਂਟ ਤੇ ਸ਼ਰਟ ਆਪੀ ਦਵਾ ਲਿਆਉਂ ਮੈਂ ਮੇਲੇ ਤੋਂ ਬਾਅਦ।
ਵੀ ਦਵਾ ਲਿਆ, ਮੇਰੀ ਗੱਲ ਸੁਣ, ਇਹ ਮੇਲੇ ਤੋਂ ਬਾਅਦ ਕੀ ਇਹਨੇ ਸਿਰ ਚ ਮਾਰਨੀ ਆ? ਤੂੰ ਪਹਿਲਾਂ ਹੀ ਦਵਾ ਲਿਆ, ਜੇ ਕੋਈ ਇੱਥੇ ਉਧਾਰ ਧੂਰ ਦਵਾ ਲਿਆ, ਫਿਰ ਦਿੱਤੇ ਜਾਣਗੇ ਪੈਸੇ, ਆਪ ਹੀ ਦੇ ਦੀ ਹੌਲੀ ਹੌਲੀ।